ਜੇ ਵਾਧ ਘੱਟ ਕਸੇ ਫੁੱਲ ਗਾਰੰਟੀ ਆ ਬਾਈ।
ਮੈਂ ਕਹਿੰਦਾ ਯਾਰ ਟੈਨਸ਼ਨ ਹੀ ਲੈਣੀ ਯਾਰ, ਜਿਹੜੇ ਮੇਰਾ ਪਾਇਆ ਟਾਇਰ ਫੇਰ ਗੱਲ ਕਰਿਓ ਆ।
ਬਾ ਠੀਕ ਆ। ਦੇਖ ਲਾ ਹੁਣ ਤੂੰ ਆਫਰ ਦਈ ਆ ਨਾ ਸਾਨੂੰ, ਇਹ ਗੱਲ ਵਾਇਰਲ ਹੋ ਜਾਣੀ ਆ ਤੇਰੀ।
ਟੈਨਸ਼ਨ ਹੀ ਕੋਈ ਨਹੀਂ ਵੱਡੇ ਵੀਰ।
ਠੀਕ ਆ ਬਾਈ। ਬਾਈ ਕਹਿੰਦਾ ਫੁੱਲ ਗਾਰੰਟੀ ਆਪਣੀ।
ਹੁਣ ਇੱਕ ਚਾਹ ਪਾ ਲੈਣਾ, ਕੋਈ ਨਹੀਂ, ਦੋ ਮਿੰਟ ਲੱਗਦੇ, ਦੂਜੇ ਪਾਸੇ ਮੈਂ ਤੈਨੂੰ ਉਹ ਪਾ ਕੇ।
ਹਾਂ, ਐਂ ਕਰ ਲੈਨੇ ਆ। ਸਹੀ ਆ, ਸਹੀ ਆ। ਬਾਈ ਕਹਿੰਦਾ ਇੱਕ ਉਧਰ ਪਾ ਲੈਨੇ ਆ। ਠੀਕ ਆ, ਜੇ ਸਹੀ ਆਪਾਂ ਨੂੰ ਜਿਵੇਂ ਸੈੱਟ ਲੱਗਿਆ ਫਿਰ ਇੱਕ ਹੀ ਲਾਉਣਾ ਆਪਾਂ, ਇੱਕ ਲਾ ਦਾਂਗੇ।
ਕੋਈ ਨਾ, ਮਿਹਨਤੀ ਆ, ਕੋਈ ਗੱਲ ਨਹੀਂ।
ਹੂੰ
ਬਾਈ ਵੱਧ ਘੱਟ ਦੀ ਗਾਰੰਟੀ ਹੈ ਨਾ ਪੂਰੀ?
ਨਿੰਮਾ ਟਾਇਰ ਹਾਊਸ ਮੋਗਾ। ਪਹਿਲਾਂ ਆ ਸੀਗੇ ਟਾਇਰ ਲਾਈ ਨਾਲ ਛੇ ਸੋਲਾਂ ਦੇ, ਆ ਵੀ ਛੇ ਸੋਲਾਂ ਦਾ ਹੀ ਆ
ਉਹ ਪਏ ਪਰਾਂ ਆਪਣੇ।
ਉਹ ਆਪਣੇ ਤਾਂ। ਚੱਲ ਠੀਕ ਆ। ਆ ਨਿੱਕਾ ਹੋਣਾ ਸੱਤ ਪੰਜਾਹ ਦੇ ਸਣੇ ਰਿਮ ਹਾਲੈਂਡ ਦੇ। ਲਓ ਬਾਈ, ਪਿੱਛੇ ਚੜਾ ਤੇ ਆ ਚੌਦਾਂ ਦੇ ਟਾਇਰ ਕਰਤੇ ਫੋਰਡ ਮਗਰ ਐਮ ਆਰ ਐਫ ਦੇ ਸਣੇ ਰਿਮ। ਹਾਂਜੀ ਹਾਂਜੀ, ਉਹ ਜਾ ਕੇ ਰੱਖ ਸਾਈਡ ਤੇ। ਅੱਛਾ, ਭਰੋ ਹਵਾ ਕਰਾ।
ਸਾਡਾ ਰੋਜ਼ ਦਾ ਕੰਮ ਨਵੇਂ ਲਾ ਕੇ ਜਾਂਦੇ ਆ ਅਗਲੇ ਦਾ ਕੱਢ।
ਆਪਾਂ ਟਾਇਰ ਪਾਇਆ ਆਹ ਵਾਲਾ।
ਮੈਂ ਦੁਕਾਨਦਾਰ ਕੋਲੇ ਹੈ ਨਹੀਂ ਹੋਵੇ ਤਾਂ ਨਹੀਂ ਜਾਂਦਾ ਨਹੀਂ, ਉਹ ਵੀ ਨਹੀਂ ਬਾਪੂ ਮੰਨਣੀ, ਮੈਂ ਉਹ ਵੀ ਪਾ ਕੇ ਰਾਜੀ ਨਹੀਂ ਸਾਲੇ ਉਹਦੀ ਪਾ ਦੋ ਟੋਟੇ ਕਰਕੇ ਨਹੀਂ ਤਿੰਨ ਸਾਲ ਦੇ ਕਦਾਂ ਵੀ ਮਿੰਟ ਤੇ ਬਦਲ ਕੇ ਲਈ।
ਬਾਈ ਕਹਿੰਦਾ ਜੇ ਆਪਾਂ ਗੁੱਡੀਅਰ ਦਾ ਟਾਇਰ ਪਾਉਣੇ ਆ ਤਾਂ ਆਹ ਕੜਾ ਅੰਦਰ ਹੋ ਜਾਊਗਾ। ਠੀਕ ਆ, ਆਹ ਦੇਖੋ, ਬਾਈ ਕਹਿੰਦਾ ਇਹ ਚੌਦਾਂ ਦੇ ਟਾਇਰਾਂ ਵਾਲਾ ਕੜਾ ਨੀਗਾ ਟਾਇਰਾਂ ਦਾ ਆਪਣੇ ਦਾ ਫੋਰਡ ਦਾ, ਇਹ ਤੇਰਾਂ ਵਾਲਾ ਕੜਾ ਕਹਿੰਦਾ ਇਹ ਤੇ ਸੈੱਟ ਨਹੀਂ ਆਉਣਾ।
ਉਹ ਯਾਰ ਪੰਜ ਤਰ੍ਹਾਂ ਦਾ ਹੁੰਦਾ ਯਾਰ, ਕਿਹੜੇ ਵੇਲੇ ਦੀ ਗੱਲ ਉਹ ਆਪਣੇ ਤੇ ਬ- ਪੁਰਾਣੇ ਬੁੜਿਆਂ ਦਾ ਵੇਲਾ ਕਿੱਦਾਂ ਫਰਕ ਪੈ ਗਿਆ।
ਆਹ ਦੇਖੋ, ਆਹ ਫਰਕ ਪੈਂਦਾ ਪਿਆ, ਹੁਣ ਇਹ ਸੋਹਣਾ ਨਹੀਂ ਲੱਗਦਾ। ਹੁਣ ਸਾਡਾ ਇਰਾਦਾ ਬਦਲ ਗਿਆ, ਇਹ ਅਸੀਂ ਲਾਉਣਾ ਟਾਇਰ, ਹੁਣ ਅਸੀਂ ਗੁੱਡੀਅਰ ਦਾ ਹੀ ਪਾਵਾਂਗੇ।
ਨਹੀਂ, ਜਿਹੜੇ ਮੈਂ ਹੁਣ ਕੁੜੀਆਂ ਨਵਾਂ ਦੇ ਰਿਹਾ ਦੋਨਾਂ ਪਰਲਾ ਪ੍ਰੀਮਾ ਦਾ ਪਾਣਾ, ਮੈਨੂੰ ਘਸਾ ਕੇ ਲਿਆ।
ਠੀਕ ਆ,
ਹਾਂ, ਪਰਲਾ ਦੋ ਟੋਟੇ ਕਰਦੀ, ਵੱਧ ਘੱਟ ਘਸੇ ਤਾਂ ਵੀ ਲੈ ਆਈ।
ਲੈ ਬਈ, ਬਾਈ ਗਾਰੰਟੀ ਦੇਈ ਜਾਂਦਾ ਇਹ ਚੀਜ਼ ਦੀ, ਜੇ ਵੱਧ ਘਾਟ ਘਸਣ ਟਾਇਰ। ਲਿਆਈ ਹੈਪੀ ਟਾਇਰ ਰੋੜ ਕੇ ਲਿਆਈ ਇੱਕ ਵਾਰੀ ਨਾਲ ਵੇਖੀਏ ਲਾ ਕੇ। ਲਿਆਈ ਟਾਇਰ ਲੈ ਕੇ ਆਈ ਬਾਹਰ ਉਹ। ਜੇ ਵੱਧ ਘੱਟ ਘਸੇ ਫੁੱਲ ਗਾਰੰਟੀ ਆ ਬਾਈ।
ਮੈਂ ਕਹਿੰਦਾ ਯਾਰ ਟੈਨਸ਼ਨ ਹੀ ਲੈਣੀ ਯਾਰ, ਜਿਹੜੇ ਮੇਰਾ ਪਾਇਆ ਟਾਇਰ ਫੇਰ ਗੱਲ ਕਰਿਓ ਆ।
ਬਾ ਠੀਕ ਆ। ਦੇਖ ਲਾ ਹੁਣ ਤੂੰ ਆਫਰ ਦਈ ਆ ਨਾ ਸਾਨੂੰ, ਇਹ ਗੱਲ ਵਾਇਰਲ ਹੋ ਜਾਣੀ ਆ ਤੇਰੀ।
ਟੈਨਸ਼ਨ ਹੀ ਕੋਈ ਨਹੀਂ ਵੱਡੇ ਵੀਰ।
ਠੀਕ ਆ ਬਾਈ। ਬਾਈ ਕਹਿੰਦਾ ਫੁੱਲ ਗਾਰੰਟੀ ਆਪਣੀ।
ਨਾਲ ਲਾਈਏ ਲਿਆ ਕੇ ਵੇਖੀਏ। ਇਹਦਾ ਲੱਗਦਾ ਵੀ ਰੈਡੀ ਵਾਲੀ ਆ ਓਏ, ਹਨਾ?
ਇਹ ਅੰਦਰ ਨੂੰ ਟਾਇਰ ਸੋਹਣਾ ਲੱਗਦਾ, ਟਾਇਰ ਸੋਹਣਾ ਲੱਗਦਾ, ਸੋਹਣਾ ਲੱਗਦਾ, ਉਹ ਭੈੜਾ ਲੱਗਦਾ।
ਹੈ ਬਾਈ ਕਹਿੰਦਾ, ਬਾਈ ਨੇ ਕਹਦਾ ਹੁਣ ਸਿਆਣੇ ਬਣੇ ਬੰਦੇ ਨੇ ਕਹਦਾ ਹੁਣ ਭੈੜਾ ਲੱਗਦਾ, ਆਪਾਂ ਨੂੰ ਗੱਲ ਮੰਨਣੀ ਚਾਹੀਦੀ ਹੈ।
ਸਵਾਦ ਵਾਲਾ ਕੰਮ ਲੱਗਦਾ, ਸਵਾਦ ਆਹ ਸੋਹਣੇ ਲੱਗਦੇ ਆ।
ਉਹਦਾ ਰੈਮ ਦੂਜਾ ਨਾ ਫਿਰ।
ਰੈਮ ਨਹੀਂ ਦੂਜਾ, ਇਹ ਕਹਿੰਦਾ ਤੇਰਾਂ ਦੇ ਟਾਇਰ ਸੋਹਣੇ ਲੱਗਣਗੇ, ਚੌਦਾਂ ਦੇ ਨਹੀਂ ਲੱਗਣਗੇ।
ਹੂੰ ਉਹਨੂੰ
ਹਾਂ, ਇਹ ਤੇਰਾਂ ਦੇ ਐਂ ਚੜਦੇ ਆ, ਚੌਦਾਂ ਦੇ ਉਹ ਐਂ ਲੈਣਗੇ। ਉਹਦੀ ਗੁੱਡੀ ਨਹੀਂ ਫਰਕ ਤੇ ਕੱਢ ਚੌਦਾਂ ਦਾ।
ਅੱਛਾ
ਇਹਦੇ ਬਾਰਾਂ ਦਾ ਟਾਇਰ ਵੀ ਉਹੀ ਕਰੂਗਾ।
ਹੂੰ
ਹੁਣ ਇੱਕ ਚਾਹ ਪਾ ਲੈਣਾ, ਕੋਈ ਨਹੀਂ, ਦੋ ਮਿੰਟ ਲੱਗਦੇ, ਦੂਜੇ ਪਾਸੇ ਮੈਂ ਤੈਨੂੰ ਉਹ ਪਾ ਕੇ।
ਹਾਂ ਐਂ ਕਰ ਲੈਨੇ ਆ। ਸਹੀ ਆ, ਸਹੀ ਆ। ਬਾਈ ਕਹਿੰਦਾ ਇੱਕ ਉਧਰ ਪਾ ਲੈਨੇ ਆ, ਠੀਕ ਆ। ਜੇ ਸਹੀ ਆਪਾਂ ਨੂੰ ਜਿਵੇਂ ਸੈੱਟ ਲੱਗਿਆ ਫਿਰ ਇੱਕ ਹੀ ਲਾਉਣਾ ਆਪਾਂ, ਇੱਕ ਲਾ ਦਾਂਗੇ।
ਕੋਈ ਨਾ, ਮਿਹਨਤੀ ਆ, ਕੋਈ ਗੱਲ ਨਹੀਂ।
ਹੂੰ
ਭਾਈ ਵਾਧੇ ਘੱਟ ਦੀ ਗਾਰੰਟੀ ਹੈ ਨਾ ਪੂਰੀ? ਯਾਰ ਕਿਉਂ ਟੈਨਸ਼ਨ ਇਹ ਵੀ ਵੀਡੀਓ ਬਣਾਓ ਇਹਨਾਂ ਦੋਨਾਂ ਜਿਹੜੇ ਮਰਜ਼ੀ ਪਾ ਲਾ, ਇਹਨਾਂ ਦੋਨਾਂ ਦੇ ਮਰਜ਼ੀ ਪਾ ਆਹ ਪਾ ਜਰਾ।
ਰੀਲ ਬਣਾ ਲਈ, ਵੀਡੀਓ ਬਣਾ ਲਈ ਬਾਈ ਦੀ ਵੀਡੀਓ ਬਣਾ ਲਈ ਆ, ਬਾਈ ਦੀ ਵੀਡੀਓ ਬਣਾ ਲਈ ਆ। ਬਾਈ ਕਹਿੰਦਾ ਜੇ ਵੱਧ ਘੱਟ ਘਸਦੇ ਆਪਣੀ ਫੁੱਲ ਗਾਰੰਟੀ ਆ, ਠੀਕ ਆ, ਆਪਾਂ ਨੂੰ ਕੋਈ ਚੱਕਰ ਨਹੀਂਗਾ, ਬਾਈ ਦੀ ਜ਼ਿੰਮੇਵਾਰੀ ਆ। ਹੁਣ ਬਾਈ ਕਹਿੰਦਾ ਇੱਕ ਦੂਜੇ ਪਾਸੇ ਪਾ ਕੇ ਦੇਖ ਲੈਨੇ ਆ ਟਾਇਰ, ਤੇ ਇੱਕ ਇਹ ਰਹਿਣ ਦਿੰਨੇ ਆ ਇੱਧਰ, ਜਿਹੜਾ ਆਪਾਂ ਨੂੰ ਸੈੱਟ ਬੈਠਾ ਫਿਰ ਆਪਾਂ ਇੱਕ ਲਾ ਦਾਂਗੇ। ਠੀਕ ਆ ਬਾਈ, ਆ ਜਾਓ ਦੇਖਦੇ ਆ। ਹੈਪੀ ਬਹਿ ਗਿਆ ਟਰੈਕਟਰ ਤੇ, ਟਰੈਕਟਰ ਇਹਦੇ ਥੱਲੇ, ਹੈਪੀ ਉੱਤੇ ਟਰੈਕਟਰ ਦੇ। ਤੇ ਕਰੋ ਚੈੱਕ ਕਰਾਂ ਦੀ ਬਾਈ। ਠੀਕ ਆ, ਮੂਹਰਲੇ ਰੈਮ ਵੀ ਨਵੇਂ ਤੇ ਟਾਇਰ ਵੀ ਨਵੇਂ, ਤੇ ਇੱਧਰ ਆਪਾਂ ਪਾ ਦੇ ਆ ਗੁੱਡੀਅਰ ਦੇ ਚੌਦਾਂ ਦੇ ਟਾਇਰ। ਕਰੋ ਚੈੱਕ ਕਰਾਂ ਦੀ ਬਾਈ। ਠੀਕ ਆ, ਚੌਦਾਂ ਦੇ ਟਾਇਰ ਆ ਜੀ, ਪੂਰੇ ਲੱਗਦੇ ਚੌੜੇ। ਤੇ ਆਹ ਆਪਣਾ ਹੈਗਾ ਜੀ ਨਿੰਮਾ ਟਾਇਰ ਹਾਊਸ ਮੋਗਾ, ਮੋਗਾ ਸ਼ਹਿਰ। ਠੀਕ ਆ, ਦੱਸਿਓ ਕਿਰਾਂ ਦੀ, ਐਨ ਖੜਾ ਇੱਕੋ ਜਿਹਾ।
ਇਹ ਕੋਲ ਆ ਇੱਕ ਬੈਟਰੀ ਪਤਾ ਪ੍ਰੈਸ਼ਰ ਵਾਲੀਆਂ ਬਣਾ ਦਿੰਦਾ ਫੋਰਡ ਦੀਆਂ।
ਠੀਕ ਆ ਬਾਈ, ਬ੍ਰੇਕਾਂ ਹੀ।